ਵੱਜੇ ਪਏ ਆ ਉਹਨਾਂ ਦੇ ਜਿਹੜੇ ਮੰਗ ਮੰਗ ਲੈਂਦੇ ਵਾਜਾਂ ਨੀ। ਹੁਣ ਘਰੇ ਬੈਠੇ ਗੈਸ ਕਰਦੇ ਨੇ ਨਾਂ ਕਿੱਥੋਂ ਤੱਕ ਐ ਸਾਡਾ ਨੀ। ਨਿਊਜ਼ ਚੈਨਲਾਂ ਤੇ ਸ਼ੋਰ ਦੀ ਸਿਰੇ ਚੜ੍ਹੀ ਆ ਜਵਾਨੀ ਜਿਵੇਂ ਜੋਣੇ ਮੋੜਦੀ। ਝੂਠਿਆਂ ਨੂੰ ਸੱਚੀ ਗੱਲ ਮਾੜੀ ਲੱਗਦੀ ਓ, ਆ ਬੁੱਢੇ ਬਾਰੇ ਟੇਢੀ ਪੱਗ ਨਹੀਂ ਓ ਫੱਬਦੀ।
ਅੱਜ ਤੁਹਾਨੂੰ ਇੱਕ ਐਸੇ ਕਲਾਕਾਰ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੇ ਕਦਮ ਅਜੇ ਕਲਾਕਾਰੀ ਤੇ ਸਟੇਜਾਂ ਵੱਲ ਵਧ ਰਹੇ ਆ। ਨਾ ਤਾਂ ਕੋਈ ਇਸ ਕੋਲ ਕੋਈ ਮਹਿੰਗੀ ਸਟੇਜ ਹੁੰਦੀ ਆ, ਨਾ ਹੀ ਕੋਈ ਜਿਹੜਾ ਸਾਜ਼ ਹੁੰਦਾ, ਤਾਂ ਫਿਰ ਵੀ ਇਸ ਦੀ ਆਵਾਜ਼ ਜਦੋਂ ਚੱਲਦੀ ਆ, ਗੂੰਜਦੀ ਆ, ਤਾਂ ਲੋਕ ਇਸ ਦੀ ਆਵਾਜ਼ ਸੁਣਨੀ ਜਿਹੜੀ ਉਹ ਪਸੰਦ ਕਰਦੇ ਆ। ਤਾਂ ਆਵਾਜ਼ ਸੁਣਨ ਵਾਲਿਆਂ ਦੇ ਜਿਹੜੇ ਉਹ ਕੰਨ ਖੜ੍ਹ ਜਾਂਦੇ, ਕਿਉਂਕਿ ਆਵਾਜ਼ ਬਹੁਤ ਜਿਹੜੀ ਆ ਉਹ ਵਧੀਆ ਤੇ ਸੁਰੀਲੀ ਆ। ਤਾਂ ਗੱਲਬਾਤ ਕਰਦੇ ਆ। ਕੀ ਨਾਂ ਵੀਰ ਜੀ?
ਮੇਰਾ ਨਾਮ ਜੀ Harchandgill.
ਤੇ ਕਿਹੜੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ?
ਮੈਂ ਜੀ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੋਂ ਬਿਲੋਂਗ ਕਰਦਾ ਜੀ।
ਅੱਛਾ, ਤੇ ਕਿੰਨੇ ਕੁ ਜਿਹੜੇ ਗੀਤ ਗਾ ਚੁੱਕੇ ਹੋ ਸਟੇਜਾਂ ਤੇ?
ਸਟੇਜਾਂ ਤੇ ਜੀ ਬਹੁਤ ਲਾਈਵ ਪਰਫਾਰਮ ਕੀਤੇ ਹੋਏ ਆ, ਤਾਂ ਲਿਖੇ ਵੀ ਆਪਣੇ Song ਜੋ ਵੀ ਆਪਾਂ ਲਿਖ ਚੁੱਕੇ ਆ 10-15 ਤਕਰੀਬਨ। ਥੋੜਾ ਸਮਾਂ ਹੋਇਆ ਆਪਾਂ ਨੂੰ ਲਿਖਦਿਆਂ। ਤਾਂ ਇੱਕ YouTube ਤੇ ਵੀ ਆਪਣਾ Song ਆਇਆ ਹੈਗਾ ਜੀ, ਜਿਸ ਦਾ ਨਾਮ ਹੈ ਖਿਲਾਫ Song।
ਤਾਂ ਕੁਝ ਸੁਣਾਓਗੇ?
ਹਾਂਜੀ ਜੀ, ਜਿਹੜਾ YouTube ਤੇ ਆਪਣਾ Song ਆਇਆ ਜੀ ਖਿਲਾਫ, ਉਹਦੇ ਚਾਰ ਬੋਲ ਤੁਹਾਡੇ ਰੂਬਰੂ। ਹੋ ਬੰਦ ਬੋਤਲਾਂ ਚੋਂ ਜਿਵੇਂ ਖੁੱਲਦੀ ਸ਼ਰਾਬ ਨੀ, ਉਹ ਫਿਰ ਮੂੰਹੋਂ ਬੋਲੂ ਜੱਟ ਦੀ ਕਲਮ ਆਪ ਨੀ। ਲਾ ਕੇ ਪਹਿਲਾ ਪੈਗ ਜਦੋਂ ਲਲਕਾਰਾ ਮਾਰਿਆ, ਤੂੰ ਫਿਰ ਗਿੱਧਿਆਂ 'ਚ ਪੈਰ ਚੱਕਦੀ ਐ ਆਪ ਨੀ। ਜੇ ਤੇਰੇ ਚੱਲਦੇ ਬੁਟੀਕ ਲੱਕ ਨਾ, ਚੱਲਦੇ ਬੁਟੀਕ ਲੱਕ ਨਾ, ਪਾਉਂਦੀ ਮਿੱਤਰਾਂ ਦੇ ਚਾਦਰੇ ਤੇ ਪਹਿਲਾਂ ਮੋਰਨੀ। ਲਾ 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 ਤੇਰੇ ਸ਼ਹਿਰ ਵਿੱਚ ਆ ਕਰਾਈ, ਤੇਰਾ ਸ਼ਹਿਰ ਸਾਰਾ ਜੱਟ ਦੇ ਖਿਲਾਫ ਨੀ। ਲਾ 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 ਤੇਰੇ ਸ਼ਹਿਰ ਵਿੱਚ ਆ ਕਰਾਈ, ਤੇਰਾ ਸ਼ਹਿਰ ਸਾਰਾ ਜੱਟ ਦੇ ਖਿਲਾਫ ਨੀ। ਕਰਨਗੇ ਰੀਸ ਕਿੱਥੋਂ ਤੇਰੇ ਜੱਟ ਦੀ ਨੀ, ਜਿਹੜੇ ਖੜਕਦੇ ਕੱਚ ਦੇ ਗਲਾਸ ਨੀ। ਫੋਨਾਂ ਉੱਤੇ ਜਿਹੜੇ ਸਾਲੇ ਬੰਦ ਆ ਸਨ, ਮੁੰਡਾ ਥਾਟੀ ਵਾਲਾ ਲਾ ਕੇ ਰੱਖੇ ਡੱਬ ਨਾਲ ਨੀ। ਫੋਨਾਂ ਉੱਤੇ ਜਿਹੜੇ ਸਾਲੇ ਬੰਦ ਆ ਸਨ, ਮੁੰਡਾ ਥਾਟੀ ਵਾਲਾ ਲਾ ਕੇ ਰੱਖੇ ਡੱਬ ਨਾਲ ਨੀ। ਤੇਰੇ ਪਿੱਛੇ ਆ ਸਟੈਂਡ ਪੂਰਾ ਜੱਟ ਦਾ, ਪਿੱਛੇ ਆ ਸਟੈਂਡ ਪੂਰਾ ਜੱਟ ਦਾ, ਵੇਖੀ ਕਰਦਾ ਕਤੀੜਾਂ ਦਾ ਮੈਂ ਪੱਤਾ ਸਾਫ ਨੀ। ਲਾਲਾ ਲਾਲਾ ਤੇਰੇ ਸ਼ਹਿਰ ਵਿੱਚ ਆ ਕਰਾਈ, ਤੇਰਾ ਸ਼ਹਿਰ ਸਾਰਾ ਜੱਟ ਦੇ ਖਿਲਾਫ ਨੀ। ਗੱਭਰੂ ਦੇ ਅੱਗੇ ਅੱਗੇ ਕਾਲ ਘੁੰਮਦਾ ਏ, ਮੈਨੂੰ ਚੱਕਣ ਦੀ ਫਿਰਦਾ ਤਿਆਰੀ 'ਚ। ਹੈਡਲਾਈਨ ਗੱਭਰੂ ਦੇ ਦੌਰ ਨਾਲ ਚੱਲੇ ਜੱਟ, ਸਾਨ੍ਹਾਂ ਵਾਂਗੂ ਭਿੜਦਾ ਏ ਕਲਾਕਾਰੀ 'ਚ। ਹੈਡਲਾਈਨ ਗੱਭਰੂ ਦੇ ਦੌਰ ਨਾਲ ਚੱਲੇ ਜੱਟ, ਸਾਨ੍ਹਾਂ ਵਾਂਗੂ ਭਿੜਦਾ ਏ ਕਲਾਕਾਰੀ 'ਚ।
ਹਰਚੰਦ ਜੀ, ਇਸ ਤੋਂ ਇਲਾਵਾ ਜਿਹੜੇ ਗੀਤ ਜਿਸ ਤਰ੍ਹਾਂ ਅੱਜ ਦੇ ਮਾਹੌਲ ਦੇ ਆ, ਲਹਿੰਦੇ ਪੰਜਾਬ ਤੋਂ ਨਸ਼ਾ ਆ ਰਿਹਾ ਜਾਂ ਲੋਕ ਜਵਾਨੀ ਜਿਹੜੀ ਹੈ ਉਹ ਨਸ਼ੇ ਦੇ ਵਿੱਚ ਧੱਸਦੀ ਜਾ ਰਹੀ ਹੈ, ਤੇ ਵੀ ਕੋਈ ਗੀਤ ਲਿਖਿਆ?
ਹਾਂਜੀ ਜੀ, ਇਹ ਤੇ ਬਹੁਤ ਵਧੀਆ, ਬਹੁਤ ਸੋਹਣਾ, ਸਰੋਤਿਆਂ ਨੂੰ ਜੋ ਪਸੰਦ ਆਏਗਾ, ਬਹੁਤ ਸੋਹਣੀ ਆਪਾਂ ਕਲਮ ਦੇ ਵਿੱਚ ਲਿਖਿਆ ਹੋਇਆ ਜੀ। ਉਧਰੋਂ ਜਿਵੇਂ ਕਿ ਸਮਾਨ ਆਉਂਦਾ ਹੈ, ਲੋਕ ਨਸ਼ਿਆਂ ਦੇ ਵਿੱਚ ਆਪਣੇ ਨੌਜਵਾਨ ਡੁੱਬ ਰਹੇ ਨੇ, ਤਾਂ ਨਸ਼ੇ ਜਦੋਂ ਨਹੀਂ ਪੂਰੇ ਹੁੰਦੇ ਤਾਂ ਕਿੱਦਾਂ ਫਿਰ ਲੋਕਾਂ ਦੀਆਂ ਜਾਨਾਂ ਲੁੱਟ ਖੋਹ ਕਰਦੇ, ਲੋਕਾਂ ਦੀਆਂ ਜਾਨਾਂ ਨੂੰ ਪੈਂਦੇ। ਉਹ ਤੇ ਆਪਾਂ ਬਹੁਤ ਹੀ ਇੱਕ ਸੋਹਣਾ ਗੀਤ ਲਿਖਿਆ, ਸਰੋਤਿਆਂ ਨੂੰ ਬਹੁਤ ਪਸੰਦ ਆਊਗਾ। ਖਾ ਕੇ ਕੁੜੇ ਫੀਮ ਤੇ ਭੁੱਕੀ, ਚਿੱਟੇ ਨੇ ਕਿਸਮਤ ਲੁੱਟੀ, ਬਚ ਜਾ ਪੰਜਾਬ ਸਿਆਂ ਤੂੰ, ਲਹਿੰਦੇ ਤੋਂ ਲਹਿਰ ਜੋ ਉੱਠੀ। ਨਿੱਤ ਦਾ ਏ ਰੋਣਾ ਪਿੱਟਣਾ ਖਾ ਗਿਆ ਨੌਜਵਾਨਾਂ ਨੂੰ, ਨਸ਼ਿਆਂ ਨਾਲ ਹੋ ਕੇ ਟੱਲੀ ਪੈਂਦੇ ਨੇ ਜਾਨਾਂ ਨੂੰ, ਨਸ਼ਿਆਂ ਨਾਲ ਹੋ ਕੇ ਟੱਲੀ। ਜੰਮਣੀ ਹੁਣ ਕੌਮ ਕਿੱਥੋਂ ਹਰੀ ਸਿੰਘ ਨਰੂਏ ਵਾਲੀ, ਅੱਧ ਨੰਗੀ ਹੋ ਹੋ ਨੱਚਦੀ ਇੰਸਟਾ ਤੇ ਜਨਤਾ ਬਾਹਲੀ। ਕਿਹੜਾ ਨੱਥ ਪਾਊ ਮਿੱਤਰੋ ਹੁੰਦੇ ਨਕਸਾਨਾਂ ਨੂੰ, ਨਸ਼ਿਆਂ ਨਾਲ ਹੋ ਕੇ ਟੱਲੀ ਪੈਂਦੇ ਨੇ ਜਾਨਾਂ ਨੂੰ, ਨਸ਼ਿਆਂ ਨਾਲ ਹੋ ਕੇ ਟੱਲੀ। ਚਿੱਟੀ ਪਗੜੀ ਬਾਬਲ ਦੀ ਕਰਤੀ ਕਾਲਖ ਨਾਲ ਕਾਲੀ, ਮਾਪਿਆਂ ਦੀ ਕਿੱਥੋਂ ਮੰਨਦੀ ਜਿਸ ਨੂੰ ਲਵ ਮੈਰਿਜ ਦੀ ਕਾਹਲੀ, ਜਿਸ ਨੂੰ ਲਵ ਮੈਰਿਜ ਦੀ ਕਾਹਲੀ। ਕਲਯੁਗ ਦਾ ਹੈ ਸਮਾਂ ਦੱਸਦਾ ਜਮਾਨੇ ਨੂੰ, ਨਸ਼ਿਆਂ ਨਾਲ ਹੋ ਕੇ ਟੱਲੀ ਪੈਂਦੇ ਨੇ ਜਾਨਾਂ ਨੂੰ, ਨਸ਼ਿਆਂ ਨਾਲ ਹੋ ਕੇ ਟੱਲੀ। ਵਧ ਗਈ ਆ ਗੈਂਗਸਟਾਰੀ ਭਾਵਣ ਮੈਂ ਪੰਨਾ ਲਿਖਦਾ, ਆਉਂਦੀ ਆ ਉਦੋਂ ਫਿਰੌਤੀ ਬੰਦੇ ਦਾ ਨਾਂ ਜਦੋਂ ਵਿਕਦਾ। ਮਾਪੇ ਕਹਿੰਦੇ ਨੇ ਪੁੱਤਰਾ ਮੁੜ ਆ ਘਰਾਣੇ ਨੂੰ, ਨਸ਼ਿਆਂ ਨਾਲ ਹੋ ਕੇ ਟੱਲੀ ਪੈਂਦੇ ਨੇ ਜਾਨਾਂ ਨੂੰ, ਨਸ਼ਿਆਂ ਨਾਲ ਹੋ ਕੇ ਟੱਲੀ। 29 ਦੇ ਲਾਸਟ ਮਹੀਨੇ, 29 ਦੇ ਲਾਸਟ ਮਹੀਨੇ ਕਾਲਾ ਜਦ ਦਿਨ ਸੀ ਚੜ੍ਹਿਆ, ਜਵਾਰ ਕੇ ਪਿੰਡ ਦੇ ਮੋੜ ਤੇ ਝੋਟੇ ਦਾ ਕਤਲ ਸੀ ਕਰਿਆ। ਦੱਸ ਕੇ ਜੇ ਉਹਨੂੰ ਆਉਂਦੇ ਢਾਉਂਦਾ ਵੱਡੇ ਸਾਨ੍ਹਾਂ ਨੂੰ, ਨਸ਼ਿਆਂ ਨਾਲ ਹੋ ਕੇ ਟੱਲੀ ਪੈਂਦੇ ਨੇ ਜਾਨਾਂ ਨੂੰ, ਨਸ਼ਿਆਂ ਨਾਲ ਹੋ ਕੇ ਟੱਲੀ ਓ। Thank you ਜੀ ਬਹੁਤ ਬਹੁਤ ਸਾਰਾ ਸਾਰਿਆਂ ਦਾ।
ਹੋਰ ਇਸ ਤੋਂ ਇਲਾਵਾ ਕੋਈ ਗੀਤ ਜਿਹੜਾ ਤੁਹਾਨੂੰ ਵਧੀਆ ਲੱਗਦਾ ਹੋਵੇ?
ਹਾਂਜੀ, ਬਹੁਤ ਸਾਰੇ ਗੀਤ ਜੀ ਜੋ ਵੀ ਅੱਜ ਕੱਲ੍ਹ ਦੇ ਮੁੰਡੇ ਸੁਣਨਾ ਪਸੰਦ ਕਰਦੇ, ਉਹਨਾਂ ਦੀਆਂ ਡਿਮਾਂਡਾਂ ਤੇ ਫਿਰ ਜਿਵੇਂ ਵੀ ਕਹਿੰਦੇ ਨੇ ਵੀ ਬਾਈ ਜੀ ਅਸੀਂ ਇੱਦਾਂ ਦਾ Song ਕੋਈ ਕਰੋ, ਤਾਂ ਉਹਨਾਂ ਦੀ ਡਿਮਾਂਡ ਤੇ ਇੱਕ Song ਆਪਾਂ ਲਿਖਿਆ ਸੀ। ਉਹ ਵੇਖ ਚੱਲਦੀ ਨਿਊਜ਼ ਚੈਨਲਾਂ ਤੇ ਸ਼ੋਰ ਦੀ, ਸਿਰੇ ਚੜ੍ਹੀ ਆ ਜਵਾਨੀ ਜਿਵੇਂ ਜਿਉਣੇ ਮੋੜ ਦੀ। ਹਿੱਕਾਂ 'ਚ ਸ਼ਰੀਕਾਂ ਦੇ ਮੈਂ ਕੰਧ ਗੱਡਤੀ ਨੀ, ਹੁਣ ਪੱਕਾ ਆ ਤਰੱਕੀ ਤੇਰੇ ਵਾਲੇ ਭੌਰ ਦੀ।
ਉਹ ਜਿਹੜੇ ਮੱਚੇ ਸੀ ਮਚਾਏ ਫੜ ਟੀਸੀਆਂ ਤੋਂ ਲਾਏ, ਹਾਲੇ ਗੱਭਰੂ ਨੇ ਪਹਿਲਾ ਹੀ ਸਟੈਪ ਚੱਕਿਆ। ਜਿਹੜਾ ਜਿਹੜਾ ਬਣਦਾ ਸੀ ਘੈਂਟ ਬੱਲੀਏ, ਉਹਦਾ ਉਹਦਾ ਗੱਭਰੂ ਨੇ ਵਹਿਮ ਕੱਢਿਆ। ਜਿਹੜਾ ਜਿਹੜਾ ਬਣਦਾ ਸੀ ਘੈਂਟ ਬੱਲੀਏ, ਉਹਦਾ ਉਹਦਾ ਗੱਭਰੂ ਨੇ ਵਹਿਮ ਕੱਢਿਆ। ਮੰਨਦੇ ਆਈਡਲ ਸਾਨੂੰ ਅੱਜ ਦੇ ਨੇ ਸ਼ੋਰ, ਲਿਖਤਾਂ ਦੇ ਵਿੱਚ ਦਊਗਾ ਚੰਦ ਗਿੱਲ ਰੋਲ। ਇਕੱਠ ਫੋਰਚੂਨਰਾਂ ਦਾ ਵੇਖ ਅੱਗੇ ਪਿੱਛੇ, ਬੜਿਆਂ ਦੀ ਹਿੱਕਾਂ ਤੇ ਚਬਾਰੇ ਪਿਆ ਛੱਤੇ। ਇੱਕੋ ਇੱਕੋ ਬੰਦਾ ਜਿਹਦੇ ਨਾਲ ਮਿਲੇ ਸੋਚ, ਕਰਦਾ ਚੋਬਰ ਪਿੰਡ ਠੱਠੇ ਤੋਂ ਬਲੌਗ। ਕੀਦੀ ਕੀਦੀ ਅੱਖਾਂ ਉੱਤੇ ਪਿਆ ਅਸੀਂ ਚੜੇ, ਗੱਭਰੂ ਨੇ ਕਾਪੀ ਵਿੱਚ ਸਭ ਰੱਟਿਆ। ਜਿਹੜਾ ਜਿਹੜਾ ਬਣਦਾ ਸੀ ਘੈਂਟ ਬੱਲੀਏ, ਉਹਦਾ ਉਹਦਾ ਗੱਭਰੂ ਨੇ ਵਹਿਮ ਕੱਢਿਆ।
ਇਸ ਤੋਂ ਇਲਾਵਾ ਕਦੀ ਸਟੇਜਾਂ ਤੇ ਜਾਂ ਕਦੀ ਕਿਤੇ ਪਰਫਾਰਮ ਕੀਤਾ?
ਹਾਂਜੀ ਜੀ, ਲਾਈਵ ਸਟੇਜਾਂ ਤੇ ਬਹੁਤ ਪਰਫਾਰਮ ਕੀਤਾ। ਪਿੰਡ ਵੱਲੋਂ ਵੀ ਬਹੁਤ ਸਾਰਾ ਮਾਣ ਮਿਲਦਾ। ਸੋ ਸਾਰੇ ਬੁਲਾਉਂਦੇ ਪਿੰਡ ਵੱਲੋਂ ਵੀ ਵੀਰ ਸਾਰੇ ਇਨਵਾਈਟ ਕਰਦੇ ਮੇਲਿਆਂ ਦੇ ਵਿੱਚ, ਤਾਂ ਪਾਸਿਓਂ ਵੀ ਇਨਵਾਈਟ ਕਰਦੇ ਨੇ ਲੋਕ। ਸੋ ਵੱਧ ਤੋਂ ਵੱਧ ਇਨਵਾਈਟ ਕਰਿਆ ਕਰੋ ਵੀਰੇ, ਤੁਹਾਡੀ ਸਪੋਰਟ ਦੇ ਨਾਲ ਹੀ ਆ ਸਾਰਿਆਂ ਦੀ ਵੀ ਆਪਾਂ ਨੂੰ ਲਾਈਵ ਸਟੇਜ ਤੇ, ਕਿਉਂਕਿ ਬੰਦੇ ਦਾ ਜਿਹੜਾ ਕਰੀਅਰ ਆ ਅੱਗੇ ਵੱਧਦਾ। ਸੋ ਬੰਦੇ ਦੀ ਜਾਣ ਪਹਿਚਾਣ ਹੁੰਦੀ ਆ, ਸਾਰਿਆਂ ਦੇ ਨਾਲ ਚਿਹਰਾ ਸਾਹਮਣੇ ਆਉਂਦਾ। ਸੋ ਸਾਰਿਆਂ ਨੂੰ ਬੇਨਤੀ ਆ ਕਿ ਲਾਈਵ ਸਟੇਜਾਂ ਤੇ ਜ਼ਰੂਰ ਕੰਟਰੈਕਟ ਕਰਿਆ ਕਰੋ।
ਕੋਈ ਹੋਰ ਵੀ ਗੀਤ ਹੈਗਾ ਜਿਹੜਾ ਤੁਹਾਨੂੰ ਜਾਂ ਤੁਹਾਡੇ ਦਰਸ਼ਕਾਂ ਨੂੰ ਪਸੰਦ ਆਉਂਦਾ ਹੋਵੇ ਕਾਫੀ?
ਹਾਂਜੀ ਜੀ, ਬਹੁਤ ਵਧੀਆ ਜਿਹੜੇ ਗੀਤ ਆ।
ਉਹਦੀਆਂ ਚਾਰ ਲਾਈਨਾਂ ਸੁਣਾਓ।
ਇੱਕ ਮੇਰਾ ਨਾ ਗੀਤ ਹੈਗਾ ਸੀ ਜੀ, ਉਹ ਨਾ ਆਪਾਂ ਦੁੱਲੇ ਬੱਗੇ ਤੇ ਲਿਖਿਆ ਹੋਇਆ Song, kabaddi ਤੇ ਲਿਖਿਆ ਹੋਇਆ। ਤਾਂ ਉਹ ਸਾਲੇ ਮਿੰਨੀਆਂ ਬੱਸਾਂ ਦੇ ਵਾਂਗੂ ਰਹਿੰਦੇ ਡੋਲਦੇ ਨੀ, ਵੈਰ ਪਾ ਕੇ ਤੇਰੇ ਜੱਟ ਨਾ ਵਜਨ ਤੋਲਦੇ। ਸਾਲੇ ਮਿੰਨੀਆਂ ਬੱਸਾਂ ਦੇ ਵਾਂਗੂ ਰਹਿੰਦੇ ਡੋਲਦੇ ਨੀ, ਵੈਰ ਪਾ ਕੇ ਤੇਰੇ ਜੱਟ ਨਾ ਵਜਨ ਤੋਲਦੇ। ਉਹ ਜਿਵੇਂ ਦੁੱਲਾ ਬੱਗਾ ਵੈਰੀਆਂ ਨੂੰ ਫਿਰੇ ਫੰਡਦਾ ਨੀ, ਸਾਡੇ ਅੱਗੇ ਆਉਣ ਨੂੰ ਵੀ ਯਮਦੂਤ ਕੰਬਦਾ। ਆ ਕੱਲ ਦੇ ਛਲਾਰੂ ਮਿੱਠੀਏ, ਫੋਟੋ ਇੰਸਟਾ ਤੇ ਮੈਗਜ਼ੀਨ ਨਾਲ ਪਾਉਣ ਨੀ। ਬੋਡੀ ਕਿੱਟੀ ਦੇ ਬ੍ਰੈਡ ਵਾਂਗੂ ਜੱਟ ਭੰਨਦਾ, ਤੇ ਕਿਹੜਾ ਸਾਲਾ ਮੇਰਾ ਜੱਟ ਦੀ ਚਕਾਜੂ ਧੌਣ ਨੀ। ਬੋਡੀ ਕਿੱਟੀ ਦੇ ਬ੍ਰੈਡ ਵਾਂਗੂ ਜੱਟ ਭੰਨਦਾ, ਤੇ ਕਿਹੜਾ ਸਾਲਾ ਮੇਰਾ ਜੱਟ ਦੀ ਚਕਾਜੂ ਧੌਣ ਨੀ। ਸਾਲੇ ਮਾਰ ਮਾਰ ਪਾਲਸ਼ਾਂ ਜੋ ਇੱਥੋਂ ਤੱਕ ਆਏ, ਤੇਰੇ ਜੱਟ ਦਾ ਲੈਵਲ ਨੇ ਜੋ ਨਿੰਦਦੇ। ਜਿਹੜੇ ਖੁਦ ਨੂੰ ਸੀ ਵੈਲੀਆਂ ਦਾ ਬਾਪ ਦੱਸਦੇ ਨੀ, ਤੇਰੇ ਜੱਟ ਦੇ ਹੱਥਾਂ ਚੋਂ ਗਿਆ ਲੰਘ ਕੇ। ਤੇਰੇ ਹੀ ਸਿਖਾਏ ਇੱਥੋਂ ਤੱਕ ਆਏ, ਆਵੇ ਗੇਮ ਤੈਨੂੰ ਹੀ ਇਹ ਖੇਡਦੇ ਮਰਾਉਣ ਦੀ। ਬੋਡੀ ਕਿੱਟੀ ਦੇ ਬ੍ਰੈਡ ਵਾਂਗੂ ਜੱਟ ਭੰਨਦਾ, ਤੇ ਕਿਹੜਾ ਸਾਲਾ ਮੇਰਾ ਜੱਟ ਦੀ ਚਕਾਜੂ ਧੌਣ ਨੀ। ਸੋ ਇਦਾਂ ਦੇ ਲੋਕ ਜਿੱਦਾਂ ਗਾਣੇ ਸੁਣਨੇ ਮੁੰਡੇ ਅੱਜ ਕੱਲ੍ਹ ਦੇ ਪਸੰਦ ਕਰਦੇ ਆ, ਉਹਨਾਂ ਦੇ ਹਿਸਾਬ ਨਾਲ ਇਹ ਗਾਣਾ ਲਿਖਿਆ ਹੋਇਆ ਜੀ।
ਬੰਦ ਕਰ।